ਬੀਤੀ ਰਾਤ ਬਟਾਲੇ ਵਾਲੀ ਸਾਈਡ ਤੋਂ ਅੰਮ੍ਰਿਤਸਰ ਨੂੰ ਆਂਦੀ ਬੱਸ ਅਤੇ ਟਿੱਪਰ ਦੇ ਵਿੱਚ ਜ਼ਬਰਦਸਤ ਟੱਕਰ ਹੋਈ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਤਿੰਨ ਮੌਤਾਂ ਹੋ ਚੁੱਕੀਆਂ। ਇੱਕ ਤੇਰਾਂ ਸਾਲ ਦਾ ਬੱਚਾ ਹੈ, ਇੱਕ ਬੱਸ ਦਾ ਡਰਾਈਵਰ ਹੈ ਅਤੇ ਇੱਕ ਜਣਾ ਹੋਰ ਦੱਸਿਆ ਜਾ ਰਿਹਾ। ਫਿਲਹਾਲ ਪੁਲਿਸ ਵੱਲੋਂ ਪੁਸ਼ਟੀ ਨਹੀਂ ਕੀਤੀ ਗਈ ਖਾਸ, ਪਰ ਆਫ the camera police ਵੱਲੋਂ ਇਹ ਜ਼ਰੂਰ ਕਿਹਾ ਗਿਆ ਕਿ ਤਿੰਨ ਕੁ ਮੌਤਾਂ ਹੋ ਚੁੱਕੀਆਂ ਨੇ ਅਤੇ ਬੱਸ ਦੇ ਵਿੱਚ ਜਿੰਨੀਆਂ ਵੀ ਸਵਾਰੀਆਂ ਬੈਠੀਆਂ ਸੀ, ਸਾਰੀਆਂ ਜ਼ਖਮੀ ਹੋ ਚੁੱਕੀਆਂ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਫਿਲਹਾਲ ਗਰਾਊਂਡ ਜ਼ੀਰੋ ਦੇ ਉੱਤੇ ਮੌਜੂਦ ਹੈ, ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ, ਸਾਂਝੀਆਂ ਕਰਦੇ ਪਏ ਹਾਂ ਕਿ ਹਾਲਾਤ ਦੇਖੋ ਕਿਸ ਤਰ੍ਹਾਂ ਪਰਖੱਚੇ ਉੱਡ ਚੁੱਕੇ ਨੇ ਬੱਸ ਦੇ, ਸੀਟਾਂ ਪਿੱਛੇ ਨੂੰ ਜਾ ਚੁੱਕੀਆਂ ਨੇ। ਏਡੀ ਜ਼ਬਰਦਸਤ ਤਰੀਕੇ ਦੇ ਨਾਲ ਇਹ ਐਕਸੀਡੈਂਟ ਹੋਇਆ ਕਿ ਇੱਕ ਵਾਰ ਐਕਸੀਡੈਂਟ ਨੇ ਖੌਫ ਪੈਦਾ ਕਰ ਦਿੱਤਾ ਇਸ ਇਲਾਕੇ ਦੇ ਵਿੱਚ, ਕਿਉਂਕਿ ਪਹਿਲਾਂ ਦੱਸਿਆ ਜਾ ਰਿਹਾ ਕਿ ਬਹੁਤ ਫਾਸਟ ਇੱਥੇ ਗੱਡੀਆਂ ਲੰਘਦੀਆਂ ਨੇ, ਕਿਉਂਕਿ ਹਾਈਵੇ ਹੈਗਾ ਹੈ ਤਾਂ ਹਾਈਵੇ ਦੇ ਉੱਤੇ ਬਹੁਤ ਫਾਸਟ ਗੱਡੀਆਂ ਲੰਘਦੀਆਂ ਨੇ। ਖਾਸ ਕਰਕੇ ਜਿਹੜੇ ਬੱਸ ਦੇ ਡਰਾਈਵਰ ਨੇ ਜਾਂ ਫਿਰ ਟਰੱਕਾਂ ਦੇ ਡਰਾਈਵਰ ਨੇ, ਅਸੀਂ ਉਹਨਾਂ ਨੂੰ ਅੱਗੇ ਅਪੀਲ ਕਰਦੇ ਹਾਂ ਕਿ ਤੁਸੀਂ ਬੜੇ ਹਿਸਾਬ ਦੇ ਨਾਲ ਗੱਡੀਆਂ ਚਲਾਇਆ ਕਰੋ। ਸੜਕ ਦੇ ਉੱਤੇ ਤੁਸੀਂ ਲਗਾਤਾਰ ਸਿਰਫ ਐਕਸੀਲੇਟਰ ਦੇ ਉੱਤੇ ਪੈਰ ਰੱਖ ਕੇ ਗੱਡੀਆਂ ਖਿੱਚਣ ਦੀ ਨਾ ਕਰਿਆ ਕਰੋ। ਇੰਨੀ ਕਾਹਦੀ ਜਲਦੀ ਹੈ ਕਿ ਜੇ ਜਾਨ ਤੋਂ ਹੱਥ ਹੀ ਧੋਣਾ ਪੈ ਜਾਵੇ, ਇੰਨੀ ਜਲਦੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜ਼ਿਆਦਾਤਰ ਇਹ ਕੰਪਲੇਂਟਾਂ ਜ਼ਰੂਰ ਆਉਂਦੀਆਂ ਨੇ, ਆਮ ਜਨਤਾ ਜ਼ਰੂਰ ਕੰਪਲੇਂਟ ਕਰਦੀ ਕਿ ਬੱਸਾਂ ਵਾਲੇ ਜਾਂ ਫਿਰ ਟਰੱਕਾਂ ਵਾਲੇ ਪੂਰੀ ਰਫ਼ਤਾਰ ਦੇ ਨਾਲ ਗੱਡੀਆਂ ਖਿੱਚਦੇ ਨੇ, ਜਿਹਦੇ ਨਾਲ ਆਸ-ਪਾਸ ਦੀ ਜਿਹੜੀਆਂ ਨਿੱਕੀਆਂ ਗੱਡੀਆਂ ਆਉਂਦੀਆਂ ਨੇ ਉਹ ਹਵਾ ਦੇ ਨਾਲ ਹੀ ਡਿੱਗ ਪੈਂਦੀਆਂ ਨੇ, ਜਿਹੜੀਆਂ ਟੂ ਵੀਲਰ ਹੋਵੇ, ਏਡੀ ਰਫ਼ਤਾਰ ਦੇ ਨਾਲ ਗੱਡੀਆਂ ਖਿੱਚੀਆਂ ਜਾਂਦੀਆਂ ਨੇ। ਤਾਂ ਅਸੀਂ ਅਪੀਲ ਇਹੋ ਹੀ ਕਰਦੇ ਹਾਂ ਕਿ ਤੁਸੀਂ ਥੋੜ੍ਹਾ ਧਿਆਨ ਦੇ ਨਾਲ ਗੱਡੀਆਂ ਚਲਾਇਆ ਕਰੋ। ਵੇਖੋ, ਨੁਕਸਾਨ ਤੁਹਾਡਾ ਖੁਦ ਦਾ ਹੋਇਆ, ਜਾਨ ਇੱਕ ਡਰਾਈਵਰ ਦੀ, ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਡਰਾਈਵਰ ਦੀ ਵੀ ਜਾਨ ਗਈ ਹੈ, ਤਾਂ ਨੁਕਸਾਨ ਖੁਦ ਦਾ ਹੀ ਹੋਇਆ। ਪਰਮਾਤਮਾ ਨਾ ਕਰੇ ਕਿ ਇਸ ਤਰ੍ਹਾਂ ਦਾ ਹਾਦਸਾ ਕਿਸੇ ਦੇ ਨਾਲ ਹੋਵੇ ਜਿਸ ਤਰ੍ਹਾਂ ਦਾ ਹਾਦਸਾ ਹੋਇਆ, ਪਰ ਇਹਨੇ ਹਾਦਸੇ ਨੇ ਇੱਕ ਵਾਰ ਦੱਸ ਦਿੱਤਾ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਘਟਨਾ ਵਾਪਰੀ ਹੈ। ਦੇਖ ਸਕਦੇ ਹੋ ਬੱਸ ਦੇ ਹਾਲਾਤ ਕੀ ਹੋਏ ਨੇ। ਦੇਖੋ ਆ ਦੂਰੋਂ ਦੇਖੋ ਬੱਸ ਦੇ ਹਾਲਾਤ ਕਿ ਕਿਸ ਤਰੀਕੇ ਦੇ ਨਾਲ ਇਹ ਬੱਸ ਪੂਰੀ, ਦੱਸਿਆ ਜਾ ਰਿਹਾ ਕਿ ਜਿਹੜਾ ਟਿੱਪਰ ਹੈ ਉਹ ਯੂ ਟਰਨ ਲੈਂਦਾ ਪਿਆ ਸੀ। ਜਦੋਂ ਯੂ ਟਰਨ ਲੈਂਦਾ ਹੈ ਤਾਂ ਅਚਾਨਕ ਹੀ ਬੱਸ ਉਧਰੋਂ ਰਫ਼ਤਾਰ ਦੇ ਨਾਲ ਹੁੰਦੀ ਹੁੰਦੀ ਹੈ, ਸ਼ਾਇਦ ਬੱਸ ਸੰਭਲਦੀ ਨਹੀਂ ਹੈ ਤਾਂ ਐਕਸੀਡੈਂਟ ਹੋ ਜਾਂਦਾ ਹੈ। ਤਾਂ ਉਹ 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 ਸਾਹਮਣੇ ਟਿੱਪਰ ਵੀ ਲੱਗਾ ਪਿਆ, ਉਹ ਦੇਖੋ ਸਾਹਮਣੇ ਟਿੱਪਰ ਲੱਗਾ ਉਧਰ, ਉਸ ਥਾਂ ਦੇ ਉੱਤੇ ਐਕਸੀਡੈਂਟ ਹੋਇਆ ਸੀ। ਹਾਲਾਂਕਿ ਪੁਲਿਸ ਵੱਲੋਂ ਹੁਣ ਇਹਨੂੰ ਅੱਗੜ ਪਿਛੜ ਕਰ ਦਿੱਤਾ ਹੈ ਵੀ ਲੋਕਾਂ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਉਹ ਟਿੱਪਰ ਜਿਹੜਾ ਵਾ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਦੇਖੋ ਦੂਰ ਹੈ, ਥੋੜੀ ਦੂਰੀ ਦੇ ਵਿੱਚ ਹੈਗਾ। ਉਹ ਦੇਖੋ ਉਹ ਲੱਗਾ ਟਿੱਪਰ ਲੱਗਾ, ਉਹ ਲੋਹਾ ਮਜ਼ਬੂਤ ਹੋਣ ਦੀ ਵਜ੍ਹਾ ਕਰਕੇ ਉਹ ਜ਼ਿਆਦਾ ਟੁੱਟ ਭੱਜ ਨਹੀਂ ਹੋਈ, ਪਰ ਬੱਸ ਦੇ ਹਾਲਾਤ ਜਿਹੜੇ ਨੇ ਉਹ ਪੂਰੇ ਕਹਿ ਸਕਦੇ ਕਿ ਖਤਮ ਹੋ ਚੁੱਕੇ ਨੇ ਬੱਸ ਦੇ ਹਾਲਾਤ।